ਬਹੁਤ ਬਹੁਤ ਤੁਹਾਡਾ ਸਵਾਗਤ ਔਰ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਬਹੁਤ ਸਾਰੇ ਲੋਕਾਂ ਦੀ ਆਮ ਜ਼ਿੰਦਗੀ ਦੇ ਨਾਲ ਜੁੜੀ ਹੋਈ ਹੈ। ਤੇ ਹਸਪਤਾਲ ਹੈ ਜੱਚਾ ਬੱਚਾ ਕੇਂਦਰ ਔਰ ਇਸ ਹਸਪਤਾਲ ਦਾ ਉਦਘਾਟਨ ਕਰਨ ਦੇ ਲਈ ਸਾਡੇ ਮਾਣਯੋਗ ਸੀਐਮ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੀ ਇੱਥੇ ਪਹੁੰਚੇ ਸੀ। ਪਰ ਉਸ ਤੋਂ ਬਾਅਦ ਇਹ ਜਿੱਦਾਂ ਕਿ ਤੁਸੀਂ ਟਾਈਟਲ ਪੜ੍ਹ ਚੁੱਕੇ ਹੋ ਕਿ ਚਿੱਟਾ ਹਾਥੀ ਹਸਪਤਾਲ ਬਣ ਕੇ ਰਹਿ ਗਿਆ ਹੈ। ਆ ਪਹਿਲਾਂ ਸਟਾਰਟਿੰਗ ਦੇ ਵਿੱਚ ਆਪਾਂ ਦੇਖ ਲਓ ਕਿ ਸਭ ਖਾਲੀ ਪਿਆ ਵਾ ਪੁੱਛਗਿੱਛ ਕੇਂਦਰ। ਉਸ ਤੋਂ ਬਾਅਦ ਇਹ ਓਪੀਡੀ ਪਰਚੀਆਂ, ਪਰਚੀਆਂ ਕੀ ਬਣਦੀਆਂ ਜਿੱਥੇ ਕਿ ਡਾਕਟਰ ਹੀ ਪੂਰੇ ਹੈ ਨਹੀਂ, ਤਾਂ ਹਾਲਾਤ ਹਸਪਤਾਲ ਦੇ ਇੰਨੇ ਕੁ ਮਾੜੇ ਹੋ ਚੁੱਕੇ ਆ ਕਿ ਡਾਕਟਰਾਂ ਦੀ ਇੱਥੇ ਭਾਰੀ ਕਮੀ ਹੈ। ਜਿੱਥੇ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਸਰਕਾਰੀ ਨੌਕਰੀਆਂ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਇੱਥੇ ਤਾਂ ਕੁਝ ਹੋਰ ਹੀ ਬਣਿਆ ਪਿਆ ਹੈ। ਤਾਂ ਗੌਰਵ ਜੈਨ ਜੀ ਮੇਰੇ ਨਾਲ ਰਹਿਣਗੇ ਅੱਜ ਇਸ ਪੂਰੀ ਖਬਰ ਦੇ ਨਾਲ। ਸਰ, ਕਿੱਦਾਂ ਬਦਲਾਵ ਰਾਸ ਆ ਰਿਹਾ ਜੀ?
ਬਦਲਾਵ ਤਾਂ ਤੁਸੀਂ ਦੇਖ ਰਹੇ ਹੋ ਹਰਦੀਪ ਜੀ, ਵਰਕਿੰਗ ਆਵਰਸ 'ਚ ਆਪਾਂ ਇੱਥੇ ਆਏ ਆ, ਤਕਰੀਬਨ 1:45 ਦਾ ਸਮਾਂ ਹੋਇਆ। ਮੈਂ ਤਾਂ ਵੈਸੇ ਇੱਥੇ 1:30 ਵਜੇ ਆ ਗਿਆ ਸੀਗਾ, ਪਰ ਹਾਲਾਤ ਬਦ ਤੋਂ ਬਦਤਰ ਹੋ ਗਏ ਆ ਸਾਡੇ ਹੈਲਥ ਸਿਸਟਮ ਦੇ, ਖਾਸ ਕਰਕੇ ਨਕੋਦਰ ਦੇ ਸਰਕਾਰੀ ਹਸਪਤਾਲ ਦੇ ਤਾਂ ਹੈ ਹੀ ਹੈ। ਔਰ ਜਿਹੜਾ ਇਹ ਜੱਚਾ ਬੱਚਾ ਕੇਂਦਰ ਬਣਿਆ, ਇਹ ਇੱਕ ਚਿੱਟਾ ਹਾਥੀ ਸਾਬਤ ਹੋਇਆ ਨਕੋਦਰ ਵਾਲਿਆਂ ਵਾਸਤੇ, ਜਿੱਥੇ ਕਰੋੜਾਂ ਰੁਪਏ ਦੀ ਲਾਗਤ ਲਾਈ ਆ, ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਉਹ ਸੈਂਟਰ ਸਰਕਾਰ ਆ, ਦੋਨਾਂ ਰਲ ਕੇ ਇਹ ਕੋਲੀਸ਼ਨ ਨਾਲ ਬਣਾਇਆ ਸੀ। ਪਰ ਇੱਥੇ ਤੁਸੀਂ ਇਮੇਜਿਨ ਕਰੋ ਬਈ ਅੱਜ ਦੀ ਡੇਟ ਵਿੱਚ ਕੋਈ ਡਾਕਟਰ ਹੈ ਹੀ ਨਹੀਂ। ਜਿਹੜੇ ਡਾਕਟਰ ਸਾਹਿਬ ਇੱਥੇ ਹੈਗੇ ਆ ਗਾਇਨੀ ਦੇ, ਉਹ ਵੀ ਲਗਭਗ 15 ਦਿਨ ਵਾਸਤੇ ਛੁੱਟੀ ਚਲੇ ਗਏ ਆ। ਔਰ ਖਾਸ ਕਰਕੇ ਜਿਹੜੇ ਪ੍ਰੈਗਨੈਂਟ ਲੇਡੀਜ਼ ਆ, ਜਿਹੜੇ ਰੂਟੀਨ 'ਚ ਬੱਚੇ ਇੱਥੇ ਇਲਾਜ ਕਰਾ ਰਹੀ ਆ, ਲੇਡੀਜ਼ ਇਲਾਜ ਕਰਾ ਰਹੀਆਂ, ਉਹਨਾਂ ਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵੀ ਜਿੰਨਾ ਝੂਠ ਬੋਲੀਏ ਓਨਾ। ਕਾਰਨ ਕੀ ਆ ਵੀ ਜਿਹੜੇ ਟਰੀਟਮੈਂਟਸ ਲੇਡੀ ਡਾਕਟਰ ਕੋਲ ਚੱਲ ਰਹੀਆਂ ਸੀਗੀਆਂ ਪਿਛਲੇ ਕਈ ਮਹੀਨਿਆਂ ਤੋਂ, ਉਹ ਲੇਡੀ ਡਾਕਟਰ ਛੁੱਟੀ ਚੱਲ ਜਾਵੇ ਤੇ ਇੱਥੇ ਕੋਈ ਸਾਧਨ ਨਹੀਂ। ਔਰ ਉਹ ਲੇਡੀ ਡਾਕਟਰ ਨਾਲ ਮੇਰੀ ਗੱਲ ਵੀ ਹੋਈ ਆ, ਉਹਨਾਂ ਨੇ ਮੈਨੂੰ ਦੱਸਿਆ ਵੀ ਮੇਰੀ ਜਿਹੜੀ ਡਿਊਟੀ ਆ ਹੁਣ ਨਕੋਦਰ ਦੇ ਜੱਚਾ ਬੱਚਾ ਕੇਂਦਰ ਸਿਰਫ ਹਫਤੇ 2 ਦਿਨ ਆ, 4 ਦਿਨ ਮੇਰੀ ਡਿਊਟੀ ਜਲੰਧਰ ਲਾਤੀ ਗਈ। ਜਦ ਕਿ ਐਡੀ ਵੱਡੀ ਤਹਿਸੀਲ ਆ ਇਹ, ਨਾਲ ਦੇ ਹਲਕੇ ਸ਼ਾਹਕੋਟ ਲਾ ਲਈਏ, ਮਹਿਤਪੁਰ ਲਾ ਲਈਏ, ਨੂਰਮਹਿਲ ਲਾ ਲਈਏ, ਉਸ ਏਰੀਏ ਵਿੱਚ ਵੀ ਕੋਈ ਗਾਇਨੀ ਦੀ ਡਾਕਟਰ ਹੈ ਨਹੀਂ, ਉਹ ਨਕੋਦਰ ਹੀ ਸੀਗੀ। ਇਹ ਬਹੁਤ ਵੱਡੀ ਸਰਕਾਰ ਦੀ ਨੈਗਲੀਜੈਂਸੀ ਹੈਗੀ ਆ। ਅੱਜ ਦੀ ਡੇਟ ਵਿੱਚ ਤੁਸੀਂ ਦੇਖਿਆ ਜਾਵੇ ਤੇ ਸਾਡੀ ਮਹਿਲਾਵਾਂ ਜਿਹੜੀਆਂ, ਖਾਸ ਕਰਕੇ ਬੱਚੇ ਆ, ਉਹ ਬਹੁਤ ਹੀ ਪਰੇਸ਼ਾਨ ਹੋ ਰਹੇ ਆ। ਤੁਹਾਨੂੰ ਇੱਕ ਅਚੰਭੇ ਦੀ ਮੈਂ ਗੱਲ ਦੱਸਦਾ, ਸਾਡਾ 30 ਬੈੱਡ ਦਾ ਹਸਪੀਟਲ ਇਹ ਆ, 50 ਬੈੱਡ ਦਾ ਹਸਪੀਟਲ ਜਿਹੜਾ ਸਰਕਾਰੀ ਸਾਡਾ ਪਹਿਲਾ ਚੱਲ ਰਿਹਾ ਜੱਚਾ ਬੱਚਾ ਕੇਂਦਰ 30, 80 ਬੈੱਡ।
80 ਬੈੱਡ।
ਹਸਪੀਟਲ ਦੇ ਵਿੱਚ ਸਿਰਫ ਤੇ ਸਿਰਫ ਚਾਰ ਸਟਾਫ ਨਰਸਾਂ ਅੱਜ ਦੀ ਡੇਟ 'ਚ ਆ, ਸਿਰਫ ਚਾਰ। ਉਹਦੇ ਵਿੱਚੋਂ ਜਿਹੜੀ ਸਵੇਰੇ ਡਿਊਟੀ ਕਰ ਰਹੀਆਂ 8 ਤੋਂ 2 ਤੱਕ ਦੋ, 2 ਤੋਂ ਬਾਅਦ ਸ਼ਾਮ ਨੂੰ 7 ਵਜੇ ਤੱਕ ਇੱਕ, ਔਰ 7 ਤੋਂ ਲੈ ਕੇ ਸਵੇਰੇ 8 ਤੱਕ ਇੱਕ। ਯਾਨੀ ਕਿ 80 ਬੈੱਡਾਂ ਦਾ ਹਸਪੀਟਲ ਹੋਵੇ ਨਕੋਦਰ ਜੱਚਾ ਬੱਚਾ ਕੇਂਦਰ ਸਰਕਾਰੀ ਸਿਵਲ ਹਸਪਤਾਲ, ਤੇ ਸਟਾਫ ਨਰਸਾਂ ਸਿਰਫ ਚਾਰ।
ਔਰ ਘੱਟੋ ਘੱਟ ਪੰਜ ਜਿਹੜੇ ਮੈਡੀਕਲ ਅਫਸਰ ਦੀ ਕਮੀ ਹੈ, ਡਾਕਟਰਸ ਇੱਥੇ ਕਮੀ ਹੈ, ਹੈ ਹੀ ਨਹੀਂ। ਔਰ ਇੱਕ ਸਾਡਾ ਡਾਕਟਰ ਇਦਾਂ ਦਾ ਹੈਗਾ ਜਿਹੜਾ ਕਿ ਨਕੋਦਰ ਤੋਂ ਤਨਖਾਹ ਲੈ ਰਹੇ ਆ ਔਰ 1.5 ਸਾਲ ਤੋਂ ਉਹ ਸ਼ਾਹਕੋਟ ਡਿਊਟੀ ਕਰ ਰਹੇ। ਕੋਈ ਸ਼ਾਹਕੋਟ ਹਸਪੀਟਲ ਵਿੱਚ ਵੀ ਸਿਰਫ ਦੋ ਡਾਕਟਰ ਆ। ਇਹ ਸਾਡੀ ਸਿਹਤ ਸੁਵਿਧਾਵਾਂ ਜਿਹੜੀਆਂ ਹੈਗੀਆਂ, ਇਹ ਸਾਡੀ ਪੰਜਾਬ ਸਰਕਾਰ ਜਿਹੜੀ ਆਪਣੇ ਆਪ ਨੂੰ ਇਸ ਬਣਾ ਤੇ ਆਈ ਸੀ ਵੀ ਅਸੀਂ ਹੈਲਥ ਸੁਵਿਧਾ ਔਰ ਟਰਾਂਸਪੋਰਟ ਔਰ ਐਜੂਕੇਸ਼ਨ A1 ਦਵਾਂਗੇ ਯੂਰਪ ਦੇ ਤਰਜ਼ ਤੇ, ਬਾਹਰਲੇ ਫੋਰਨ ਤਰਜ਼ ਤੇ। ਤੁਸੀਂ ਹਾਲਾਤ ਦੇਖ ਸਕਦੇ ਹੋ। ਮੈਂ ਕਹੂੰਗਾ ਆਪਣੇ ਕੈਮਰਾਮੈਨ, ਤੁਸੀਂ ਦੇਖਿਓ, ਹਸਪਤਾਲ ਦਿਖਾਓ। ਇਸ ਟਾਈਮ ਆਪਾਂ ਵਰਕਿੰਗ ਆਵਰਸ ਇੱਥੇ ਬੈਠੇ ਆ, ਇੰਨੀ ਜ਼ਿਆਦਾ ਪਰੇਸ਼ਾਨੀ ਲੋਕਾਂ ਨੂੰ ਹੋ ਰਹੀ ਹੈ। ਦਵਾਈ ਲੈਣ ਵਾਸਤੇ ਲੋਕ ਪਰੇਸ਼ਾਨ ਹੋ ਰਹੇ ਆ, ਤਿੰਨ ਤਿੰਨ ਚੱਕਰ ਮਾਰਨੇ ਪੈਂਦੇ ਲੋਕਾਂ ਨੂੰ ਆਪਣੀ ਦਵਾਈ ਲੈਣ ਵਾਸਤੇ ਵੀ।
ਸਰ, ਇੱਕ ਕਹਿੰਦੇ ਗਾਇਨੀ ਡਾਕਟਰ ਹੈ ਜੋ ਜਲੰਧਰ ਦੇ ਵਿੱਚ ਵੀ ਹੈ ਨਹੀਂਗੇ।
ਨਹੀਂ, ਦੇਖੋ, ਜਲੰਧਰ ਨਹੀਂ, ਇਹ ਕਿਹਦੀ ਜ਼ਿੰਮੇਵਾਰੀ ਬਣਦੀ ਆ? ਜੇ ਸਾਡੇ ਨਕੋਦਰ ਦੇ ਵਿੱਚ ਗਾਇਨੀ ਡਾਕਟਰ ਹੈ, ਕਾਬਲ ਡਾਕਟਰ ਆ, ਮੈਂ ਇਹ ਨਹੀਂ ਕਹਿੰਦਾ ਡਾਕਟਰ ਕਾਬਲ ਨਹੀਂ ਹੈਗੀ, ਤੁਸੀਂ ਉਹਨਾਂ ਦੀ ਵੀ ਬਦਲੀ ਕਰ ਦਿਓ ਔਰ ਉਹ ਛੁੱਟੀ ਲੈ ਕੇ ਘਰ ਗਏ, ਤੁਸੀਂ ਕੋਈ ਇੰਤਜ਼ਾਮ ਨਹੀਂ ਕੀਤਾ। ਔਰ ਤੁਸੀਂ ਹਿਸਾਬ ਲਾਓ, ਮੋਸਟਲੀ 80% ਕੇਸ ਜਿਹੜੇ ਆ ਗਾਇਨੀ ਦੇ ਆ, ਪ੍ਰੈਗਨੈਂਟ ਲੇਡੀਜ਼ ਦੇ ਆ, ਜਿਨ੍ਹਾਂ ਦੀ ਡਿਊ ਸੀ ਪ੍ਰੈਗਨੈਂਸੀ, ਉਹ ਵਿਚਾਰੇ ਲੱਖਾਂ ਰੁਪਏ ਖਰਚ ਰਹੇ, ਹਜ਼ਾਰਾਂ ਰੁਪਏ ਖਰਚ ਰਹੇ, ਪ੍ਰਾਈਵੇਟ ਹਸਪਤਾਲ ਧੱਕੇ ਖਾ ਰਹੇ ਆ। ਇੱਕ ਇੱਕ ਪ੍ਰਾਈਵੇਟ ਹਸਪਤਾਲ ਜਾਣ ਵਾਸਤੇ ਮਿਨੀਮਮ ਜੇ ਸਿਜ਼ੇਰੀਅਨ ਆਪਰੇਸ਼ਨ ਕਰਨਾ ਹੋਵੇ, 40 ਤੋਂ 50 ਹਜ਼ਾਰ ਰੁਪਏ ਖਰਚਾ। ਜੇ ਤੁਸੀਂ ਨਾਰਮਲ ਵੀ ਲਾਓ, ਉਹ ਵੀ 20 ਤੋਂ 25 ਹਜ਼ਾਰ ਰੁਪਏ ਖਰਚਾ। ਮੈਂ ਮੰਨਦਾ ਥੋੜਾ ਬਹੁਤ 10-20% ਜਿਹੜੇ ਨਾਰਮਲ ਆਪਰੇਟ ਹੈਗੇ ਆ, ਇੱਥੇ ਹੋ ਜਾਂਦੇ ਆ, ਪਰ ਜਿਹੜੇ ਸਿਜ਼ੇਰੀਅਨ ਆ, ਉਹ ਕਿੱਥੇ ਜਾਣਗੇ? ਔਰ ਮੈਨੂੰ ਉਮੀਦ ਨਹੀਂ ਵੀ 15 ਦਿਨ ਬਾਅਦ ਵੀ ਇਹ ਡਾਕਟਰ ਇੱਥੇ ਆਉਂਦੇ ਜਾਂ ਨਹੀਂ ਆਉਂਦੇ। ਇੰਨੇ ਹਾਲਾਤ ਮਾੜੇ ਹੋ ਚੁੱਕੇ ਆ।
ਸਰ, ਯਾਦ ਆ ਮੈਨੂੰ ਕਿ ਜਦੋਂ ਇਸ ਹਸਪਤਾਲ ਦਾ ਉਦਘਾਟਨ ਕੀਤਾ ਗਿਆ ਤਾਂ ਸੀਐਮ ਮਾਨ ਸਾਹਿਬ ਇੱਥੇ ਆਏ ਸੀ ਔਰ ਆਸ-ਪਾਸ ਦੇ ਕਿੰਨੀਆਂ ਰੇਹੜੀਆਂ ਜੋ ਵੀ ਸੀਗਾ ਖੜੀਆਂ, ਉਹ ਸਾਈਡ ਤੇ ਕਰਤੀਆਂ ਸੀਗੀਆਂ ਕਿ ਇੰਨਾ ਖਰਚਾ ਕਰਕੇ ਇਸ ਹਸਪਤਾਲ ਦਾ ਉਦਘਾਟਨ ਕੀਤਾ, ਪਰ ਡਾਕਟਰ ਅੱਜ ਫੇਰ ਹੀ ਨਹੀਂ। ਕਿ ਇੰਨੇ ਪੈਸੇ ਜਦੋਂ ਇੱਥੇ ਡਾਕਟਰ ਹੀ ਨਹੀਂ ਸੀ ਤਾਂ ਕਿ ਲਾਜ਼ਮੀ ਸੀ ਲਾਉਣੇ ਆ?
ਮੈਂ ਕਹਿੰਦਾ ਜੀ, ਚਲੋ ਡਿਵੈਲਪਮੈਂਟ ਦੀ ਸੁਵਿਧਾਵਾਂ ਹੋਣੀਆਂ ਚਾਹੀਦੀਆਂ, ਮੈਂ ਇਸ ਗੱਲ ਨੂੰ ਨਿੰਦਣਾ ਨਹੀਂ, ਹਸਪੀਟਲ ਮਲਟੀਪਲੈਕਸ ਵਧੀਆ ਬਣਨੇ ਚਾਹੀਦੇ ਆ, ਪਰ ਤੁਸੀਂ ਉਹ ਚਿੱਟਾ ਹਾਥੀ ਬਣਾਉਣ ਦਾ ਆਪਾਂ ਨੂੰ ਫਾਇਦਾ ਕੀ ਜੇ ਸਟਾਫ ਹੀ ਹੈ ਨਹੀਂ, ਜਾਂ ਲੋਕਾਂ ਨੂੰ ਆਪਾਂ ਸਿਹਤ ਸੁਵਿਧਾ ਦੇ ਹੀ ਨਹੀਂ ਸਕਦੇ? ਸਭ ਤੋਂ ਵੱਡੀ ਨਲਾਇਕੀ ਸਰਕਾਰ ਦੀ ਇਹ ਕਹੂੰਗਾ ਮੈਂ ਬਈ ਡਾਕਟਰ ਤੁਸੀਂ ਹਸਪਤਾਲਾਂ 'ਚ ਪੂਰੇ ਨਹੀਂ ਕਰ ਸਕਦੇ, ਸਟਾਫ ਨਰਸ ਤੁਸੀਂ ਪੂਰੇ ਨਹੀਂ ਕਰ ਸਕਦੇ, ਸਟਾਫ ਤੁਹਾਡੇ ਕੋਲ ਪੂਰਾ ਨਹੀਂ ਹੈਗਾ, ਮੈਡੀਸਨ ਤੁਹਾਡੇ ਕੋਲ ਪੂਰੀ ਮਿਲਦੀ ਨਹੀਂ। ਜੇ ਇੱਕ ਪੇਸ਼ੈਂਟ ਨੇ ਦਵਾਈ ਲੈਣੀ ਆ, ਆਨਲਾਈਨ ਦਵਾਈ ਲੈਣੀ ਆ, ਤੁਸੀਂ ਮੰਨ ਕੇ ਚੱਲੋ ਜੇ ਡਾਕਟਰ ਕੋਲ ਜਾਂਦਾ, ਉਹਨੂੰ ਅਗਲੇ ਦਿਨ ਦਵਾਈ ਵੀ ਨਹੀਂ ਮਿਲਦੀ, ਉਹਨੂੰ ਦੁਬਾਰਾ ਫੇਰ ਆਉਣਾ ਪੈਂਦਾ। ਜੇ ਉਹਨੇ ਦੂਸਰੇ ਡਾਕਟਰ ਨੂੰ ਦਿਖਾਉਣਾ, ਉਹ ਫੇਰ ਲਾਈਨ 'ਚ ਲੱਗੂਗਾ, ਤੀਸਰੇ ਦਿਨ ਜਾ ਕੇ ਉਹਨੂੰ ਦਵਾਈ ਮਿਲਦੀ ਹੈ। ਆਹ ਸਿਹਤ ਸੁਵਿਧਾ ਪੰਜਾਬ ਦੀਆਂ, ਖਾਸ ਕਰਕੇ ਸਾਡੇ ਨਕੋਦਰ ਦੀ ਮੈਂ ਤਾਂ ਗੱਲ ਕਰੂੰਗਾ, ਨਕੋਦਰ ਦਾ ਮੈਂ ਸ਼ਹਿਰੀ ਹਾਂ, ਮੈਂ ਇਹ ਦਰਦ ਨੂੰ ਜਾਣਦਾ ਵਾਂ। ਲੋਕਾਂ ਨੇ ਮਿਨੀਮਮ ਲੋਕ ਜਿਹੜੇ ਪ੍ਰੈਗਨੈਂਟ ਵੂਮਨ ਹੈਗੀਆਂ ਵਿਚਾਰੀਆਂ, ਦੋ ਚਾਰ ਮੈਨੂੰ ਫੋਨ ਆਂਦੇ ਆਂਦੇ ਵੀ ਸਰ ਸਾਡਾ ਕੁਝ ਸੋਚੋ, ਅਸੀਂ ਬਹੁਤ ਪਰੇਸ਼ਾਨ ਆ। ਗਰੀਬ ਬੰਦਾ ਕਿੱਥੇ ਜਾਊ? ਹਿਸਾਬ ਲਾਓ, ਕਿਹੜਾ ਬੰਦਾ 50,000 ਰੁਪਏ ਖਰਚ ਕੇ ਬਾਹਰ ਆਪਣਾ ਆਪਰੇਟ ਕਰਾਊਗਾ?
ਸਰ, ਤੁਸੀਂ ਇਹ ਲਗਾਤਾਰ ਸਮਾਜਿਕ ਮੁੱਦੇ ਚੱਕਦੇ ਹੋ। ਜੇਕਰ ਇਹ ਸਿਵਲ ਹਸਪਤਾਲ 'ਚ ਕੋਈ ਡਾਕਟਰ ਨਹੀਂ ਆਉਂਦੇ ਤੇ ਤੁਸੀਂ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਵੀ ਹੋ, ਕੀ ਮੁੱਦਾ ਹੈ, ਅਗਲਾ ਏਜੰਡਾ ਕੀ ਹੋਊਗਾ, ਕੀ ਕਰੋਗੇ ਤੁਸੀਂ?
ਦੇਖੋ ਹਰਦੀਪ ਜੀ, ਮੈਂ ਸਮੇਂ-ਸਮੇਂ ਸਿਰ ਆਪਣੇ ਪੱਧਰ ਦੇ ਉੱਤੇ ਲੈਟਰਸ ਵੀ ਲਿਖਦੇ ਆ, ਹਾਇਰ ਅਥਾਰਟੀ ਨੂੰ ਮਿਲਦੇ ਵੀ ਆ, ਔਰ ਇਹ ਮੁੱਦਾ ਲੈ ਕੇ ਵੀ ਅਸੀਂ ਜਲਦੀ, ਜਿੱਦਾਂ ਪਿਛਲੇ ਦਿਨ ਬਲੱਡ ਬੈਂਕ ਸਾਡਾ ਇੱਕ ਦਿਨ ਬੰਦ ਰਿਹਾ ਪੂਰਾ, ਲੋਕ ਬੜੇ ਪਰੇਸ਼ਾਨ ਹੋਏ, ਅਸੀਂ ਉਹ ਵੀ ਮੁੱਦਾ ਚੱਕਿਆ, ਉਹਦੇ ਵਾਸਤੇ ਰਿਟਨ 'ਚ ਅਸੀਂ ਭੇਜਿਆ, ਅਸੀਂ ਇਹ ਵੀ ਜ਼ਰੂਰ ਭੇਜਾਂਗੇ। ਪਰ ਸਰਕਾਰ ਦੇ ਕੰਨ 'ਚ ਜੂੰ ਨਹੀਂ ਰੇਂਗਦੀ।
ਮੈਨੂੰ ਸਮਝ ਤੋਂ ਬਾਹਰ ਆ ਵੀ ਸਰਕਾਰ ਕਿੱਦਾਂ ਦੀ ਸਰਕਾਰ ਆਈ ਆ, ਜਿਹੜੀ ਕ੍ਰਾਂਤੀ ਲੈ ਕੇ ਆਣੀ ਸੀਗੀ। ਤੁਸੀਂ ਯਾਰ ਹੈਲਥ ਸੁਵਿਧਾ ਵੀ ਦੇ ਨਹੀਂ ਸਕਦੇ ਲੋਕਾਂ ਨੂੰ। ਲੋਕ ਇੰਨੇ ਪਰੇਸ਼ਾਨ ਹੋ, ਤੁਹਾਨੂੰ ਦਿਖਦਾ ਨਹੀਂ? ਲੋਕਲ ਪ੍ਰਸ਼ਾਸਨ ਦਿਖਦਾ ਨਹੀਂ? ਸੀਐਮਓ ਨੂੰ ਦਿਖਦਾ ਨਹੀਂ? ਡਾਇਰੈਕਟਰ ਨੂੰ ਦਿਖਦਾ ਨਹੀਂ? ਲੋਕਲ ਐਮਐਲਏ ਨੂੰ ਦਿਖਦਾ ਨਹੀਂ? ਕੀ ਹਾਲਾਤ ਬਣ ਚੁੱਕੇ ਹਸਪੀਟਲ ਦੇ? ਮੈਂ ਕਿਸੇ ਤੇ ਦੋਸ਼ ਨਹੀਂ ਲਾਉਂਦਾ, ਪਰ ਇਹ ਜ਼ਿੰਮੇਵਾਰੀ ਜਿਹੜੀ, ਜਿਸ ਜ਼ਿੰਮੇਵਾਰੀ ਨਾਲ ਉਹ ਆਏ ਸੀਗੇ, ਉਹ ਲੋਕਾਂ ਦੀ ਜ਼ਿੰਮੇਵਾਰੀ ਨਿਭਾਉਣੀ ਬਣਦੀ ਆ। ਜੋ ਹਾਲਾਤ ਤੁਸੀਂ ਦੇਖ ਸਕਦੇ ਹੋ, ਵਰਕਿੰਗ ਆਵਰ 'ਚ ਆਪਾਂ ਆਏ, ਹਾਲੇ 1:45 ਸਮਾਂ ਹੋਇਆ, ਇੱਕ ਵੀ ਬੰਦਾ, ਇੱਕ ਵੀ ਸਟਾਫ ਤੁਸੀਂ ਦੇਖ ਲਓ, ਪੁੱਛ ਗਿੱਛ ਸੈਂਟਰ ਹੋਵੇ, ਚਾਹੇ ਓਪੀਡੀ ਹੋਵੇ, ਚਾਹੇ ਮੈਡੀਸਨ ਸੁਵਿਧਾ ਹੋਵੇ, ਕਿਤੋਂ ਦਿਖਦਾ? ਸਿਰਫ ਦੋ ਡਾਕਟਰ ਇੱਥੇ ਜੱਚਾ ਬੱਚਾ ਕੇਂਦਰ 'ਚ ਹੈਗੇ ਆ, ਦੋਨੇ ਐਸ ਪ੍ਰੈਜ਼ੈਂਟ ਇੱਥੇ ਹੈ ਨਹੀਂ। ਜਿਹੜੇ ਹੈਗੇ ਆ ਉਹ ਛੁੱਟੀ ਤੇ ਗਏ ਹੋਏ 15 ਦਿਨ ਵਾਸਤੇ।
ਹਾਲਾਤ ਦੇਖ ਸਕਦੇ ਹੋ ਕਿ ਜੱਚਾ ਬੱਚਾ ਕੇਂਦਰ ਦੇ ਇਸ ਅੱਗੇ ਡਾਕਟਰ ਸਾਹਿਬ ਛੁੱਟੀ ਤੇ ਸਰ, ਇੱਥੇ ਵੀ ਲੱਗਿਆ ਵਾ ਕਿ ਡਾਕਟਰ ਸਾਹਿਬ 15 ਦਿਨ ਦੀ ਛੁੱਟੀ ਤੇ ਆ ਜੀ।
ਤੁਸੀਂ ਦੇਖੋ, 15 ਦਿਨ ਦੀ ਛੁੱਟੀ ਦਾ ਮਤਲਬ ਕੀ ਹੋਇਆ ਵੀ ਜਿਹੜੇ ਮਰੀਜ਼ ਆ ਉਹ 15 ਦਿਨ ਕਿੱਥੇ ਜਾਣਗੇ? ਜਿਨ੍ਹਾਂ ਦੀ ਡਿਊ ਡੇਟ ਆ ਉਹ ਲੇਡੀਜ਼ ਕਿੱਥੇ ਜਾਣਗੀਆਂ ਵਿਚਾਰੀਆਂ? ਔਰ ਸਭ ਤੋਂ ਵੱਡੀ ਨੈਗਲੀਜੈਂਸੀ ਹੋਰ ਆ, ਇੱਥੇ ਮੈਡੀਕਲ ਜਿਹੜਾ ਮੈਡੀਕਲ ਐਮਓ ਆ ਬੱਚਿਆਂ ਦੇ ਦੇਖਦੇ ਡਾਕਟਰ ਸਪੈਸ਼ਲਿਸਟ ਆ, ਸਾਡੇ ਐਸਐਮਓ ਸਾਹਿਬ ਤਾਂ ਚਲੋ ਹੈਗੇ ਹੈਗੇ, ਇੱਥੇ ਐਮਓ ਵੀ ਹੈ ਨਹੀਂ ਬੱਚਿਆਂ ਦਾ ਸਪੈਸ਼ਲ ਡਾਕਟਰ, ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰਤ ਉਸ ਚੀਜ਼ ਦੀ ਵੀ ਹੈਗੀ ਆ।
ਸਰ, ਡਾਕਟਰ ਜਦੋਂ ਹੈ ਨਹੀਂ ਤਾਂ ਮੈंने ਕਿਹਾ ਫਿਰ ਤਾਂ ਇੱਕ ਲੋਕ ਲੱਗਣਾ ਬਾਕੀ ਹੈ, ਬਾਕੀ ਤਾਂ ਸਾਰਾ ਕੁਝ ਹੋ ਗਿਆ ਜੀ।
ਲੋਕ ਹੀ ਹੈ ਜੀ, ਤੁਸੀਂ ਮੰਨ ਕੇ ਚਲੋ ਲੋਕ ਹੀ ਹੈ। ਜਦ ਸਟਾਫ ਨਰਸ ਚਾਰ ਆ, ਡਾਕਟਰ ਪੰਜਾਂ ਛੇਆਂ ਦੀ ਕਮੀ ਆ, ਜੱਚਾ ਬੱਚਾ ਕੇਂਦਰ 30 ਬੈੱਡਾਂ ਦਾ ਹਸਪੀਟਲ ਆ, ਸਟਾਫ ਨਰਸ ਇੱਕ ਆ, ਬੰਦਾ ਕਰੂਗੀ? ਤੁਸੀਂ ਦੇਖੋ ਨਾ, ਰੈਫਰ ਹੀ ਹੋਣਗੇ। ਰੈਫਰ ਇੱਥੋਂ ਜੇ ਜਲੰਧਰ ਕਰਤਾ, ਜਲੰਧਰ ਵਾਲਿਆਂ ਨੇ ਗਾਂਹ ਕਰਤਾ, ਯਾਨੀ ਕਿ ਜਿਹੜੀ ਡਾਕਟਰ ਜਲੰਧਰ ਵੀ ਹੈ ਨਹੀਂ।
ਡਾਕਟਰ ਜਲੰਧਰ ਵੀ ਹੈ।
ਇੰਨੀ ਵੱਡੀ ਸਮੱਸਿਆ ਵਾ, ਪੰਜਾਬ ਸਰਕਾਰ ਪਤਾ ਨਹੀਂ ਕੀ ਕਰ ਰਹੀ ਹੈ ਜੀ, ਹੈਲਥ ਸੁਵਿਧਾ ਕੀ ਦੇ ਰਹੀ ਹੈ, ਸਾਡੇ ਸਮਝ ਤੋਂ ਬਾਹਰ ਹੈ। ਰੱਬ ਆਸਰੇ ਪੰਜਾਬ ਚੱਲ ਰਿਹਾ ਜੀ। ਮੈਨੂੰ ਲੱਗਦਾ ਪੰਜਾਬ ਸਰਕਾਰ 'ਚ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ, ਜੋ ਹਾਲਾਤ ਬਣ ਚੁੱਕੇ ਆ।
ਸਰ, ਇੱਕ ਹੋਰ ਸਰਕਾਰ ਵੱਡੇ ਵੱਡੇ ਬੋਰਡ ਲਾਤੇ ਆ, ਕਹਿੰਦੇ 42,314 ਮੇਰਾ ਖਿਆਲ ਹੈ ਕਿਸੇ ਨੌਕਰੀਆਂ ਵੰਡਤੀਆਂ। ਉਹ ਗੱਲ ਕਿ ਸ਼ਹਿਰਾਂ ਵਿੱਚ ਬੋਰਡ ਲੱਗੇ ਹੁੰਦੇ ਆ, ਪਰ ਪਿੰਡਾਂ ਵਿੱਚ ਵੀ ਲਾਉਣੇ ਸ਼ੁਰੂ ਕਰਤੇ ਆ।
ਮੈਂ ਤਾਂ ਇਹ ਕਹਿ ਰਿਹਾ ਜੀ, 42,000 ਨੌਕਰੀਆਂ ਵੰਡਤੀਆਂ, ਸਾਡਾ ਹਲਕਾ ਨਕੋਦਰ ਆ।
ਇਹਨੂੰ ਬਚਾ ਲਓ।
ਮੈਂ ਕਹਿ ਰਿਹਾ ਵੀ ਇੱਥੇ 42 43 ਦਿਖਾ ਦੇਣ ਸਰਕਾਰੀ ਨੌਕਰੀ ਕਿਹੜੀ ਲੱਗੀਆਂ ਪਿਛਲੇ ਕਈ ਸਾਲਾਂ 'ਚ, 2.5 ਸਾਲਾਂ 'ਚ, 2.75 ਸਾਲ 'ਚ। 42 43 ਤਾਂ 42,000 ਤਾਂ ਬਹੁਤ ਵੱਡੀ ਗੱਲ ਆ। ਸੋ ਕਹਿਣ ਦੀ ਗੱਲਾਂ ਹੋਰ ਆ ਜੀ, ਜ਼ਮੀਨੀ ਪੱਧਰ ਤੇ ਦੇਖੋ ਆ ਕੇ। ਮੈਂ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਦਾ, ਇਹ ਸਾਡੇ ਸੂਬੇ ਦੇ ਮੁੱਖ ਮੰਤਰੀ ਬੜੇ ਆਦਰ ਸਤਿਕਾਰਯੋਗ ਸਾਡੇ ਵਾਸਤੇ ਹੈਗੇ ਆ, ਉਹ ਆ ਕੇ ਮੌਕਾ ਦੇਖਣ ਨਕੋਦਰ ਦਾ, ਉਦਘਾਟਨ ਕਰਕੇ ਗਏ ਆ। ਮੌਕਾ ਦੇਖਣ, ਇੱਕ ਉਦਘਾਟਨ ਕਰਨਾ ਕੰਮ ਨਹੀਂ ਹੁੰਦਾ ਗਾ, ਉਹਦੀ ਦੇਖ ਰੇਖ ਵੀ ਕਿਹਨੇ ਕਰਨੀ ਆ, ਸੁਵਿਧਾਵਾਂ ਕਿਹਨੇ ਦੇਣੀਆਂ ਵਾ। ਆ ਚਿੱਟਾ ਹਾਥੀ ਕਰੋੜਾਂ ਰੁਪਈਏ ਲਾ ਕੇ ਖੜਾ ਕਰਤਾ, ਇਹ ਹੌਲੀ ਹੌਲੀ ਖੰਡਰ ਬਣ ਜਾਣਾ, ਚਿੱਟਾ ਹਾਥੀ ਚਿੱਟਾ ਹਾਥੀ ਸਾਬਤ ਹੋ ਜਾਣਾ।
ਤਾਂ ਹਾਲਾਤ ਇਹ ਹੈ ਕਿ ਜਦੋਂ ਸਾਬਕਾ ਤੋਂ ਵੀ ਸਾਬਕਾ ਸਰਕਾਰ ਕਹਿ ਸਕਦੇ ਆ ਕਿ ਬਾਦਲ ਸਰਕਾਰ ਨੇ ਖੋਲ੍ਹੇ ਸੀ ਸੇਵਾ ਕੇਂਦਰ, ਤਾਂ ਉਹ ਹੁਣ ਖੰਡਰ ਬਣ ਚੁੱਕਿਆ ਹੈ। ਤੇ ਹਾਲਾਤ ਫਿਰ ਜਦੋਂ ਇੱਥੇ ਕੋਈ ਡਾਕਟਰ ਨਹੀਂ ਆਉਣਾ ਤੇ ਫਿਰ ਇਸ ਦੇ ਹਾਲਾਤ ਕੀ ਹੋਣਗੇ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਕਿੱਧਰ ਤੱਕ ਨਜ਼ਰ ਮਾਰੋਗੇ, ਸਾਰਾ ਬੰਦ ਹੀ ਪਿਆ ਹੈ। ਇੱਧਰ ਸਾਹਮਣੇ ਦੇ ਲੋ ਓਪੀਡੀ ਪਰਚੀਆਂ ਇੱਥੇ ਬਣਦੀਆਂ, ਇਹ ਵੀ ਇੱਥੇ ਬੰਦ ਪਿਆ। ਅੱਗੇ ਤੱਕ ਦੇਖ ਸਕਦੇ ਹੋ ਕਿ ਸਾਰੇ ਲੌਕ ਵਗੈਰਾ ਲੱਗੇ ਹੋਏ ਆ। ਹਾਲਾਤ ਮਾੜੇ, ਸਿਵਲ ਹਸਪਤਾਲ ਦੇ ਵੀ ਮਾੜੇ ਆ ਔਰ ਜੱਚਾ ਬੱਚਾ ਕੇਂਦਰ ਦੇ ਵੀ ਮਾੜੇ ਆ। ਤੇ ਅੱਗੇ ਦੇਖੋ ਦਵਾਈਆਂ, ਉਹ ਵੀ ਲੌਕ ਲੱਗਿਆ ਹੋਇਆ। ਤਾਂ ਹਾਲਾਤ ਕੀ ਬਣ ਚੁੱਕੇ ਆ। ਉਹ ਸਰਕਾਰ ਜਿਹੜੀ ਸਿਹਤ ਸਹੂਲਤਾਂ ਦੇ ਇੱਕ ਵੱਡੇ ਵਾਅਦੇ ਕਰਦੇ ਸੀ, ਪਰ ਨਕੋਦਰ ਦੇ ਵਿੱਚ ਸਿਹਤ ਸਹੂਲਤਾਂ ਦੇ ਲਗਭਗ ਫੂਕ ਨਿਕਲ ਚੁੱਕੀ ਹੈ। ਤਾਂ ਹਾਲਾਤ ਕੀ ਹੈ? ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ਾਇਦ ਸਾਡੇ ਸੀਐਮ ਭਗਵੰਤ ਮਾਨ ਤੱਕ ਪਹੁੰਚ ਜਾਵੇ। ਕੇਵਲ ਉਦਘਾਟਨ ਕਰਨ ਦੇ ਨਾਲ ਹੀ ਨਹੀਂ ਸਰਦਾ, ਉੱਥੇ ਨਵੇਂ ਡਾਕਟਰ ਲਿਆਉਣਾ ਜੋ ਜ਼ਿੰਮੇਵਾਰੀ ਬਣਦੀ ਹੈ, ਉਹ ਵੀ ਸਰਕਾਰ ਦੀ ਜ਼ਿੰਮੇਵਾਰੀ ਇੱਕ ਵੱਡੀ ਬਣਦੀ ਹੈ। ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ, ਆਪਣੇ ਕੀਮਤੀ ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਮਨਜੀਤ ਨੇ ਹਰਦੀਪ, NNR news, ਜੱਚਾ ਬੱਚਾ ਕੇਂਦਰ, ਨਕੋਦਰ।